ਪੰਜਾਬ ਸਰਕਾਰ ਵੱਲੋਂ ਤੇ ਉਹਨਾਂ ਦੇ ਮੰਤਰੀਆਂ ਵੱਲੋਂ ਲੋਕਾਂ ਦੇ ਲਈ ਕੀ ਕੁਝ ਕੀਤਾ ਜਾ ਰਿਹਾ ਆਪਣੇ ਨਜ਼ਰੀਏ ਦੇ ਨਾਲ, ਆਪਣੀ ਸੋਚ ਦੇ ਨਾਲ, ਤਾਂ ਆਓ ਤੁਹਾਨੂੰ ਅਸੀਂ ਦਿਖਾਉਣੇ ਆ। ਆਪ ਤੁਹਾਡੀ ਅੱਖੀ ਦੇਖੋਗੇ ਤੁਸੀਂ ਕਿ ਸਾਡੇ ਇਲਾਕੇ ਦੇ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਨੇ ਜਦੋਂ ਦੇ ਉਹ ਇਸ ਇਲਾਕੇ ਦੇ ਵਿੱਚ ਆਪਣੀਆਂ ਵੋਟਾਂ ਲੈ ਕੇ ਮੰਤਰੀ ਬਣੇ, ਉਦੋਂ ਤੋਂ ਉਹਨਾਂ ਦੀ ਸੋਚ ਅਨੁਸਾਰ ਜੋ ਉਹਨਾਂ ਨੇ ਪਰਿਵਾਰ ਦੇਖੇ ਕਿ ਝੁੱਗੀ ਝੋਪੜੀਆਂ ਦੇ ਵਿੱਚ ਰਹਿ ਰਹੇ ਨੇ, ਤਾਂ ਬੀਤੇ ਦਿਨੀ ਉਹਨਾਂ ਨੇ ਮਲੋਟ ਦੇ ਵਾਰਡ ਨੰਬਰ ਛੱਬੀ ਦੇ ਵਿੱਚ ਪੰਦਰਾਂ ਅਜਿਹੇ ਪਰਿਵਾਰਾਂ ਨੂੰ ਪੰਜਾਹ ਪੰਜਾਹ ਹਜ਼ਾਰ ਦੇ ਚੈੱਕ ਜਿਹੜੇ ਉਹ ਆਪਣੀ ਨਿੱਜੀ ਗ੍ਰਾਂਟ ਦੇ ਵਿੱਚੋਂ ਦਿੱਤੇ ਤਾਂ ਕਿ ਉਹ ਆਪਣੇ ਰਹਿਣ ਦੇ ਲਈ ਕੋਈ ਜਗ੍ਹਾ ਬਣਾ ਸਕਣ, ਆਪਣੇ ਛੱਤ ਸਿਰ 'ਤੇ ਰੱਖ ਛੱਡਣ। ਤਾਂ ਇਸ ਲਈ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਝੁੱਗੀ ਝੋਪੜੀ ਵਾਲਿਆਂ ਨੂੰ ਪੰਜਾਹ ਪੰਜਾਹ ਹਜ਼ਾਰ ਰੁਪਏ ਦੇ ਚੈੱਕ ਜਿਹੜੇ ਉਹ ਵੰਡ ਰਹੇ ਨੇ। ਤਾਂ ਇਸ ਤੋਂ ਇਲਾਵਾ ਜਿਹੜੇ ਉਹਨਾਂ ਦੇ ਦਫ਼ਤਰ ਇੰਚਾਰਜ ਆ ਰਮੇਸ਼ ਅਰਨੀਵਾਲਾ, ਉਹਨਾਂ ਨੇ ਦੱਸਿਆ ਕਿ ਕੈਬਨਿਟ ਮੰਤਰੀ ਜੀ ਜਦੋਂ ਤੋਂ ਇਸ ਇਲਾਕੇ ਦੇ ਵਿੱਚ ਸੀ ਤਾਂ ਉਹਨਾਂ ਨੇ ਦੇਖਿਆ ਵੀ ਗਲੀਆਂ ਦੇ ਵਿੱਚ ਲੋਕਾਂ ਨੂੰ ਸੀਵਰੇਜ ਦੀ ਸਮੱਸਿਆ, ਪਾਣੀ ਦੀ ਸਮੱਸਿਆ ਆਦਿ ਕਈ ਸਮੱਸਿਆਵਾਂ ਦੇ ਨਾਲ ਜੂਝਣਾ ਪੈ ਰਿਹਾ। ਤਾਂ ਉਹਨਾਂ ਨੇ ਉਦੋਂ ਹੀ ਮਨ ਦੇ ਵਿੱਚ ਠਾਣ ਲਿਆ ਸੀ ਵੀ ਜਦੋਂ ਉਹ ਕੁਝ ਬਣੇ ਤਾਂ ਉਹ ਕੁਛ ਨਾ ਕੁਛ ਅਜਿਹਾ ਵੱਖਰਾ ਕਰਨਗੇ ਤਾਂ ਕਿ ਲੋਕਾਂ ਦੇ ਵਿੱਚ ਜਾ ਕੇ ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਕਰਨਗੇ। ਤਾਂ ਇਹ ਤੁਸੀਂ ਦੇਖ ਰਹੇ ਹੋ, ਪੰਜਾਹ ਪੰਜਾਹ ਹਜ਼ਾਰ ਰੁਪਏ ਦੇ ਚੈੱਕ ਜਿਹੜੇ ਆ ਝੁੱਗੀ ਝੋਪੜੀ ਵਾਲਿਆਂ ਨੂੰ ਦਿੱਤੇ ਜਾ ਰਹੇ ਆ। ਤਾਂ ਫਿਰ ਇਸ ਤੋਂ ਬਾਅਦ ਤੁਸੀਂ ਮੈਂ ਇਹਨਾਂ ਦੇ ਵਿੱਚ ਦੱਸਦਾ ਤੁਹਾਨੂੰ ਵੀ ਅੱਜ ਕਿਹਨਾਂ ਕਿਹਨਾਂ ਨੂੰ ਚੈੱਕ ਵੰਡੇ ਗਏ। ਇਹਨਾਂ ਦੇ ਵਿੱਚ ਰੰਗੀਲਾ, ਸੰਤੋਸ਼ ਰਾਣੀ, ਰੋਸ਼ਨੀ ਦੇਵੀ, ਸੋਹਣ ਲਾਲ, ਬਬਲੀ, ਕੁਮਾਨੀ, ਵੀਨਾ ਰਾਣੀ, ਸਤਪਾਲ, ਪਰਵਿੰਦਰ ਕੌਰ ਆਦਿ, ਯਾਨੀ ਕਿ ਪੰਦਰਾਂ ਜਣਿਆਂ ਨੂੰ ਜਿਹੜੇ ਅੱਜ ਚੈੱਕ ਜਿਹੜੇ ਉਹ ਪੰਜਾਹ ਪੰਜਾਹ ਹਜ਼ਾਰ ਦੇ ਵੰਡੇ ਗਏ। ਇਸ ਮੌਕੇ ਤੇ ਨਗਰ ਕੌਂਸਲ ਦੇ ਜਿਹੜੇ ਈਓ ਸਾਹਿਬ ਹੈ ਜਗਸੀਰ ਸਿੰਘ ਧਾਲੀਵਾਲ ਜੀ, ਉਹ ਮੌਜੂਦ ਰਹੇ। ਸ਼ਹਿਰੀ ਪ੍ਰਧਾਨ ਗਗਨਦੀਪ ਸਿੰਘ ਔਲਖ, ਬਲਦੇਵ ਗਗਨੇਜਾ, ਜਸਮੀਤ ਸਿੰਘ ਬਰਾੜ, ਸੁਰੇਸ਼ ਕੁਮਾਰ, ਜਸਕਰਨ ਸਿੰਘ, ਗੁਰਪ੍ਰੀਤ ਸਿੰਘ ਵਿਰਦੀ, ਪੀਏ ਅਰਸ਼ ਕੁਮਾਰ, ਪੀਏ ਛਿੰਦਰਪਾਲ ਸਿੰਘ, ਵਿਕਰਾਂਤ ਖੁਰਾਣਾ, ਨਵਦੀਪ ਸਿੰਘ ਔਲਖ, ਐਡਵੋਕੇਟ ਅਮਨ ਕੁਮਾਰ, ਮਹਿੰਦਰ ਕੁਮਾਰ ਆਦਿ ਵਰਕਰ ਅਤੇ ਅਹੁਦੇਦਾਰ ਇਸ ਸਮੇਂ ਮੌਜੂਦ ਸਨ। ਤਾਂ ਤੁਸੀਂ ਇਹ ਦੇਖ ਰਹੇ ਹੋ, ਹੁਣ ਆਪਾਂ ਨੂੰ ਜੋ ਸਮੱਸਿਆਵਾਂ ਲੋਕਾਂ ਨੂੰ ਜੂਝਣਾ ਪੈ ਰਿਹਾ ਸੀ ਉਸ ਦੇ ਬਾਰੇ ਜਿਹੜੀ ਜਾਣਕਾਰੀ ਹੈ, ਜਿਹੜੀ ਗੱਲਬਾਤ ਸਾਂਝੀ ਕਰਨੀ ਹੈ, ਲੋਕਾਂ ਦੀ ਗੱਲ ਜਿਹੜੀ ਉਹ ਕੈਬਨਿਟ ਮੰਤਰੀ ਤੱਕ ਜਿਹੜੀ ਉਹ ਰੱਖੀ ਹੈ ਉਹਨਾਂ ਨੇ, ਸਾਡੇ ਜਿਹੜੇ ਜ਼ਿਲ੍ਹੇ ਦੇ ਮੀਡੀਆ ਇੰਚਾਰਜ ਹੈ ਰਮੇਸ਼ ਅਰਨੀਵਾਲਾ ਜੀ। ਤਾਂ ਫਿਰ ਆਪਾਂ ਆਓ ਤੁਹਾਨੂੰ ਉਹਨਾਂ ਨਾਲ ਵੀ ਗੱਲਬਾਤ ਸਾਂਝੀ ਕਰਾਉਂਦੇ ਹਾਂ ਤੇ ਦੱਸਦੇ ਹਾਂ ਉਹਨਾਂ ਦੇ ਵਿਚਾਰ ਵੀ, ਉਹਨਾਂ ਦੇ ਮਨ ਦੇ ਵਿੱਚ ਕੀ ਵਿਚਾਰ ਹੈ। ਰਮੇਸ਼ ਅਰਨੀਵਾਲਾ, ਜ਼ਿਲ੍ਹਾ ਮੀਡੀਆ ਇੰਚਾਰਜ, ਸ਼੍ਰੀ ਮੁਕਤਸਰ ਸਾਹਿਬ।
ਇਹਨਾਂ ਨੂੰ ਬਹੁਮਤ ਦਿੱਤਾ ਹੈ, ਇਹ ਉਦੋਂ ਤੋਂ ਹੀ ਮਲੋਟ ਦੇ ਵਾਸਤੇ ਬਹੁਤ ਫਿਕਰਮੰਦ ਨੇ ਕਿ ਮਲੋਟ ਦੀਆਂ ਸਮੱਸਿਆਵਾਂ ਨੂੰ ਕਿਵੇਂ ਹੱਲ ਕੀਤਾ ਜਾਵੇ। ਸਮੱਸਿਆਵਾਂ ਕੀ ਨੇ? ਆਪਣੇ ਨਾਲ ਬਹੁਤ ਲੰਮੇ ਸਮੇਂ ਦੀ ਸੀਵਰ ਦੀ ਸਮੱਸਿਆ ਜੂਝਦੇ ਆ ਰਹੇ ਹਾਂ, ਪਾਣੀ ਦੀ ਸਮੱਸਿਆ ਤੋਂ ਜੂਝਦੇ ਆ ਰਹੇ ਹਾਂ, ਔਰ ਸਾਡੇ ਜਿਹੜੇ ਭੈਣ ਭਰਾ ਹੈਗੇ ਜਿਨ੍ਹਾਂ ਦੇ ਕੋਲ ਰਹਿਣ ਨੂੰ ਘਰ ਨਹੀਂ ਸੀ, ਉਹਨਾਂ ਵਾਸਤੇ ਤਾਂ ਬਹੁਤ ਵੱਡੀ ਸਮੱਸਿਆ ਹੁੰਦੀ ਹੈ। ਜਦੋਂ ਵੀ ਹਨੇਰੀ ਆਉਂਦੀ ਹੈ, ਮੀਂਹ ਆਉਂਦਾ ਜਾਂ ਠੰਡ ਆਉਂਦੀ ਹੈ, ਬਹੁਤ ਵੱਡੀ ਸਮੱਸਿਆ ਹੁੰਦੀ ਹੈ। ਇਹ ਜਦੋਂ ਤੋਂ ਇਹਨਾਂ ਨੇ ਵੋਟਾਂ ਮੰਗਣ ਵੇਲੇ ਘਰ ਘਰ ਇੱਧਰ ਜਾ ਕੇ ਕੀਤਾ, ਸਾਰਾ ਕੁਝ ਇਹਨਾਂ ਦੇ ਧਿਆਨ 'ਚ ਸੀ। ਉਸ ਵਿਸ਼ੇ ਦੇ ਵਿੱਚ ਤੁਸੀਂ ਵੇਖਿਆ ਹੋਊਗਾ, ਸ਼ਮਸ਼ਾਨ ਘਾਟ ਤੋਂ ਜਿਹੜਾ ਇੱਧਰ ਨੂੰ ਸੀਵਰ ਪੈ ਰਿਹਾ, ਪੈਂਤੀ ਕਰੋੜ ਦੀ ਲਾਗਤ ਦੇ ਨਾਲ ਉਹ ਸੀਵਰ ਇਸ ਪਾਸੇ ਨੂੰ ਪਾ ਰਿਹਾ ਵੀ ਇਸ ਇਲਾਕੇ ਦੀ ਜਿਹੜੀ ਹੈ ਗੰਦੇ ਪਾਣੀ ਦੀ ਸਮੱਸਿਆ ਸਦਾ ਵਾਸਤੇ ਹੱਲ ਹੋ ਜਾਵੇ, ਜੋ ਕਿ ਪਿਛਲੇ ਕਈ ਸਾਲਾਂ ਤੋਂ ਜੂਝਦੇ ਆ ਰਹੇ ਹਾਂ। ਪਰ ਜਿੱਧਰ ਉਹ ਸੀਵਰ ਚਾਲੂ ਹੋ ਗਿਆ ਤਾਂ ਇੱਧਰਲੇ ਪਾਸਿਓਂ ਤੁਹਾਡੇ ਕੋਲ ਸੀਵਰ ਦੀ ਸਮੱਸਿਆ ਬਿਲਕੁਲ ਸਾਫ਼ ਹੋਊਗੀ, ਤੁਹਾਡੀਆਂ ਗਲੀਆਂ ਬਿਲਕੁਲ ਸਾਫ਼ ਸੁਥਰੀਆਂ ਰਹਿਣ ਕਰਨਗੀਆਂ। ਇਸੇ ਦੇ ਨਾਲ ਹੀ ਹੁਣ ਪੰਦਰਾਂ ਕਿਲੋਮੀਟਰ ਦੀਆਂ ਜਿਹੜੀਆਂ ਹੈਗੀਆਂ ਪਾਣੀ ਦੀਆਂ ਪਾਈਪਾਂ ਮਲੋਟ ਦੇ ਵਿੱਚ ਪੈ ਰਹੀਆਂ ਨੇ ਅਗਲੇ ਥੋੜ੍ਹੇ ਦਿਨਾਂ ਦੇ ਵਿੱਚ। ਜਿਨ੍ਹਾਂ ਦੇ ਘਰਾਂ ਦੇ ਵਿੱਚ ਹਜੇ ਪੀਣ ਵਾਲਾ ਪਾਣੀ ਨਹੀਂ ਪਹੁੰਚਿਆ, ਜਾਂ ਜਿਨ੍ਹਾਂ ਦੇ ਵਿੱਚ ਆਪਾਂ ਕਹਿੰਦੇ ਹਾਂ ਵੀ ਪਾਣੀ ਦੇ ਵਿੱਚ ਸੀਵਰ ਵਾਲਾ ਪਾਣੀ ਮਿਲ ਕੇ ਆਉਂਦਾ, ਗੰਦਾ ਪਾਣੀ ਆਉਂਦਾ, ਉਹ ਸਾਰੀਆਂ ਪਾਈਪਾਂ ਬਦਲੀਆਂ ਜਾਣਗੀਆਂ ਕਿ ਤਾਂ ਕਿ ਹਰੇਕ ਪਰਿਵਾਰ ਨੂੰ ਸਾਫ਼ ਪਾਣੀ ਪੀਣ ਵਾਲਾ ਮਿਲੇ। ਉਸ ਤੋਂ ਬਾਅਦ ਜਿਹੜੀਆਂ ਸਮੱਸਿਆਵਾਂ ਦੇ ਵਿੱਚ ਪਿਛਲੀਆਂ ਆਪਣੇ ਭੈਣਾਂ ਭਰਾਵਾਂ ਨੇ ਸਾਨੂੰ ਆਪਣੇ ਮਕਾਨ ਵਾਸਤੇ ਮੰਗ ਪੱਤਰ ਦਿੱਤੇ ਸੀ, ਉਹਨਾਂ ਦੇ ਵਿੱਚੋਂ ਪੰਦਰਾਂ ਪਰਿਵਾਰਾਂ ਨੂੰ ਅਸੀਂ ਅੱਜ ਚੈੱਕ ਦੇ ਕੇ ਜਾਵਾਂਗੇ, ਔਰ ਜਿਹੜੇ ਪਰਿਵਾਰ ਐਪਲੀਕੇਸ਼ਨ ਤੋਂ ਬਾਅਦ ਰਹਿ ਗਏ ਉਹ ਅਗਲੇ ਫੰਡ 'ਚ ਥੋੜ੍ਹੇ ਚਿਰ ਬਾਅਦ ਵਾਰੀ ਸਿਰ ਉਹਨਾਂ ਨੂੰ ਵੀ ਮਕਾਨ ਦਿੱਤੇ ਜਾਣਗੇ। ਕੋਈ ਇਹ ਨਾ ਕਰੇ ਵੀ ਐਕਚੁਅਲ ਨੂੰ ਮਿਲ ਗਿਆ ਤੇ ਸਾਨੂੰ ਮਿਲਣਾ ਨਹੀਂ। ਆਉਣ ਵਾਲੇ ਸਾਲਾਂ ਦੇ ਵਿੱਚ ਜਿਵੇਂ ਜਿਵੇਂ ਆਊਗਾ ਹਰੇਕ ਪਰਿਵਾਰ ਨੂੰ ਅਸੀਂ ਕੋਈ ਵੀ ਇਹੋ ਜਿਹਾ ਪਰਿਵਾਰ ਝੁੱਗੀ ਝੌਂਪੜੀ 'ਚ ਰਹਿਣ ਨਹੀਂ ਦੇਣਾ, ਹਰੇਕ ਨੂੰ ਮਕਾਨ ਬਣਾ ਕੇ ਦੇਣਾ। ਹੁਣ ਅੱਜ ਤੁਹਾਡੀ ਮੰਗ ਦੇ ਮੁਤਾਬਕ ਜਿਨ੍ਹਾਂ ਪਰਿਵਾਰਾਂ ਦੇ ਆਏ ਆ ਉਹਨਾਂ ਨੂੰ ਚੈੱਕ ਦਿੱਤੇ ਜਾਣਗੇ। ਮੈਂ ਚਾਹਾਂਗਾ ਵੀ ਇਹ
ਮਹੱਤਵਪੂਰਨ ਦਿਹਾੜਾ, ਜਦੋਂ ਕਿ ਸ਼੍ਰੀ ਗੁਰੂ ਰਵਿਦਾਸ ਜਯੰਤੀ ਵੀ ਹੈ ਔਰ ਉਸ ਗੁਰੂ ਦਾ ਅੱਜ ਜਨਮ ਦਿਹਾੜਾ ਜਿਹਨੇ ਛੂਆ ਛਾਤ ਤੋਂ ਸਾਨੂੰ ਦੂਰ ਕੀਤਾ, ਜਿਹਨੇ ਸਮਾਜ ਦੇ ਹਰ ਵਰਗ ਨੂੰ ਬਰਾਬਰੀ ਦਾ ਦਰਜਾ ਦੇਣ ਦੀ ਗੱਲ ਕੀਤੀ। ਸੋ ਛੱਬੀ ਨੰਬਰ ਵਾਰਡ ਦੇ ਵਿੱਚ ਇਸ ਪਵਿੱਤਰ ਦਿਹਾੜੇ ਦੇ ਮੌਕੇ ਤੇ ਆਉਣ ਦਾ ਮਕਸਦ ਇਹੀ ਸੀ, ਕਿਉਂਕਿ ਦੋ ਸਾਲ ਮੈਨੂੰ ਹੋ ਗਏ ਇਸ ਹਲਕੇ ਵਿੱਚ ਕੰਮ ਕਰਦਿਆਂ।
ਔਰ ਬਹੁਤ ਸਾਰੀਆਂ ਸਮੱਸਿਆਵਾਂ, ਲੋਕਾਂ ਦੀਆਂ ਨਿੱਜੀ ਸਮੱਸਿਆਵਾਂ, ਸਾਂਝੀਆਂ ਸਮੱਸਿਆਵਾਂ, ਜਿਵੇਂ ਰਮੇਸ਼ ਜੀ ਨੇ ਦੱਸਿਆ ਕਿ ਪਹਿਲਾਂ ਤਾਂ ਅਸੀਂ ਸੀਵਰੇਜ ਤੇ ਪਾਣੀ ਤੋਂ ਹੀ ਨਹੀਂ ਬਾਹਰ ਨਿਕਲ ਸਕੇ। ਸੋ ਸੀਵਰੇਜ ਦੀ ਜਿਹੜੀ ਸਮੱਸਿਆ ਸੀ, ਵੈਸੇ ਤਾਂ ਰਮੇਸ਼ ਜੀ ਨੇ ਪਹਿਲਾਂ ਹੀ ਦੱਸਤਾ ਵੀ ਪੈਂਤੀ ਕਰੋੜ ਅਸੀਂ ਲਿਆਂਦਾ, ਪਰ ਸੀਵਰੇਜ ਸ਼ਹਿਰ 'ਚ ਪੈਣ ਦੇ ਬਾਵਜੂਦ ਵੀ ਆਪਣੇ ਬਹੁਤੇ ਹਿੱਸੇ ਇਹੋ ਜਿਹੇ ਸੀ ਜਿਹੜੇ ਕਹਿੰਦੇ ਸੀ ਓਵਰਫਲੋ ਹੋਈ ਜਾਂਦਾ, ਸਾਡੀਆਂ ਗਲੀਆਂ ਭਰੀਆਂ ਪਈਆਂ। ਔਰ ਮੈਨੂੰ ਦੋ ਸਾਲ ਇਸੇ ਕੰਮ ਤੇ ਲੱਗ ਗਏ ਵੀ ਅਕਸਰ ਇਹ ਹੁੰਦਾ ਕਿਉਂ ਹੈ। ਕੋਈ ਕਹਿੰਦਾ ਜੀ ਅਫਸਰ ਮਾੜੇ ਆ, ਕੋਈ ਕੁਛ ਕਹਿੰਦਾ, ਕੋਈ ਕਹਿੰਦਾ ਪਾਈਪਾਂ ਮਾੜੀਆਂ। ਸੋ ਅਸੀਂ ਤਿੰਨ ਚਾਰ ਵਾਰ ਜਿਹੜੀ ਚੰਡੀਗੜ੍ਹ ਤੋਂ ਟੀਮ ਬੁਲਵਾਈ, ਮਾਨ ਸਾਹਿਬ ਨੂੰ ਬਾਰ-ਬਾਰ ਰਿਕੁਐਸਟ ਕਰਕੇ, ਔਰ ਜੋ ਸਮੱਸਿਆ ਸਾਹਮਣੇ ਆਈ ਕਿ ਜਿੱਥੋਂ ਆਪਣਾ ਮੇਨ ਸੀਵਰ ਜਿਹੜਾ ਬਾਹਰ ਜਾਂਦਾ ਦੋ ਥਾਵਾਂ ਦੇ ਉੱਤੋਂ, ਉੱਥੇ ਪਾਈਪਾਂ ਬਹੁਤ ਜ਼ਿਆਦਾ ਵਧੀਆ ਪੈਣ ਦੀ ਲੋੜ ਹੈ, ਮਸ਼ੀਨਾਂ ਖਰਾਬ ਹੋ ਚੁੱਕੀਆਂ। ਸੋ ਉਸੇ ਕਰਕੇ ਸਾਰਾ ਸ਼ਹਿਰ ਹੀ ਇਸ ਸਮੱਸਿਆ ਨਾਲ ਜੂਝ ਰਿਹਾ ਸੀ। ਸੋ ਪਹਿਲਾਂ ਪੈਂਤੀ ਕਰੋੜ ਲੈ ਕੇ ਆਂਦਾ, ਫਿਰ ਉੱਥੇ ਜਿਹੜੀਆਂ ਪਾਈਪਾਂ ਪਾਉਣ ਦੀ ਅਸੀਂ ਸ਼ੁਰੂਆਤ ਕੀਤੀ ਸੀ ਤਾਂ ਉਹ ਜਿਹੜੇ ਇੰਜੀਨੀਅਰ ਮਾਹਰ ਹੁੰਦੇ ਨੇ ਉਹਨਾਂ ਨੇ ਕਿਹਾ ਵੀ ਇਹ ਪਾਈਪਾਂ ਵੀ ਕੰਮ ਨਹੀਂ ਕਰਨਗੀਆਂ, ਇੰਨੀ ਜ਼ਿਆਦਾ ਸਮੱਸਿਆ ਵਧੀ ਹੋਈ ਹੈ। ਸੋ ਹੁਣ ਫੇਰ ਪੰਦਰਾਂ ਕੁ ਦਿਨ ਪਹਿਲਾਂ ਮੈਂ ਧੰਨਵਾਦ ਕਰਾਂਗੀ ਭਗਵੰਤ ਸਿੰਘ ਮਾਨ ਜੀ ਦਾ, ਜਿਹੜੇ ਸਾਡੀ ਹਰ ਵਾਰ ਗੱਲ ਸੁਣਦੇ ਨੇ। ਉਹਨਾਂ ਨੂੰ ਮੈਂ ਫੇਰ ਲਿਖਿਆ ਵੀ ਸਾਨੂੰ ਹੋਰ ਗ੍ਰਾਂਟ ਦਿੱਤੀ ਜਾਵੇ, ਔਰ ਇੱਕ ਦਿਨ ਦੇ ਵਿੱਚ ਹੀ ਉਹਨਾਂ ਨੇ ਉਹ ਗ੍ਰਾਂਟ ਜਿਹੜੀ ਤਕਰੀਬਨ ਇੱਕ ਕਰੋੜ ਹੋਰ ਮਨਜ਼ੂਰ ਕਰਕੇ ਦਿੱਤੀ ਆ। ਤੇ ਹੁਣ ਜਿਹੜਾ ਅਸਲੀ ਕੰਮ ਜਿਹੜਾ ਆਪਣਾ ਸ਼ੁਰੂ ਹੋ ਕੇ, ਮੈਨੂੰ ਪੂਰੀ ਉਮੀਦ ਆ ਕਿ ਆਪਣੇ ਪੰਜ ਛੇ ਮਹੀਨਿਆਂ ਦੇ ਵਿੱਚ ਆਪਾਂ ਇਸ ਸਟੇਜ ਤੇ ਪਹੁੰਚ ਜਾਂਗੇ ਵੀ ਕਿਸੇ ਵੀ ਗਲੀ ਦੇ ਵਿੱਚੋਂ ਜਿਹੜਾ ਓਵਰਫਲੋ ਵਾਲੀ ਸਮੱਸਿਆ ਜਿਹੜੀ ਸੀਵਰੇਜ ਦੀ ਉਹ ਖਤਮ ਹੋ ਜਾਊਗੀ। ਪਾਣੀ ਵਾਸਤੇ ਵੀ ਇਹੀ ਹਾਲ ਸੀ। ਗਰੀਬ ਘਰ ਕਹਿੰਦੇ ਸੀ ਵੀ ਜੀ ਸਾਡੇ ਨਾਲ ਵਿਤਕਰਾ, ਇੱਥੇ ਸਾਨੂੰ ਮਿਕਸ ਪਾਣੀ ਆਉਂਦਾ, ਗੰਦਾ ਪਾਣੀ ਆਉਂਦਾ, ਪਾਈਪਾਂ ਹੈ ਨਹੀਂ। ਅੱਠ ਨੰਬਰ ਵਾਰਡ ਦੀ ਸਮੱਸਿਆ ਸੀ ਵੀ ਬਹੁਤ ਹੀ ਬੁਰਾ ਹਾਲ, ਉਹ ਸਾਰਾ ਕੁਝ ਕਵਰ ਕੀਤਾ। ਅੱਠ ਨੰਬਰ ਵਾਰਡ 'ਚ ਵੀ ਅਸੀਂ ਟੈਂਕੀ ਬਣਾਉਣ ਜਾ ਰਹੇ ਹਾਂ। ਸੋ ਸਾਰਾ ਪਾਈਪਾਂ ਪੈਣਗੀਆਂ ਨਵੀਆਂ, ਸੀਵਰੇਜ ਦੀ ਸਮੱਸਿਆ ਖਤਮ ਹੋਏਗੀ। ਉਹਦੇ ਲਈ ਵੀ ਮਾਨ ਸਾਹਿਬ ਨੇ ਥੋੜ੍ਹੇ ਦਿਨਾਂ ਵਿੱਚ ਹੀ ਪੱਚੀ ਕਰੋੜ ਦੀ ਗ੍ਰਾਂਟ ਮਲੋਟ ਸ਼ਹਿਰ ਲਈ ਦਿੱਤੀ ਹੈ। ਮੈਂ ਫੇਰ ਧੰਨਵਾਦ ਕਰਾਂਗੀ। ਸੋ ਇਹ ਮੇਨ ਸਮੱਸਿਆਵਾਂ ਸੀ, ਪਰ ਉਸ ਤੋਂ ਬਿਨਾਂ ਸਾਡੇ ਉਹ ਲੋਕ ਸਿਰਫ ਮਲੋਟ ਸ਼ਹਿਰ 'ਚ ਹੀ ਨਹੀਂ, ਆਪਾਂ ਹਰ ਸ਼ਹਿਰ 'ਚ, ਹਿੰਦੁਸਤਾਨ ਦੇ ਹਰ ਸ਼ਹਿਰ, ਹਰ ਪਿੰਡ 'ਚ ਆਪਾਂ ਨੂੰ ਕੋਲੇ ਇਹੋ ਜਿਹਾ ਸਮਾਜ ਹੈ ਜਿਹਦੇ ਵਿੱਚ ਸਾਡੇ ਇਹੋ ਜਿਹੇ ਭੈਣ ਭਰਾ ਬੈਠੇ ਨੇ ਜਿਹੜੇ ਸੱਤਰ ਸਾਲਾਂ ਦੀ ਆਜ਼ਾਦੀ ਤੋਂ ਬਾਅਦ ਵੀ ਸਿਰਾਂ ਤੇ ਛੱਤ ਨਹੀਂ ਜਿਨ੍ਹਾਂ ਦੀ। ਸੋ ਸ਼ਰਮ ਤਾਂ ਆਉਣੀ ਚਾਹੀਦੀ ਹੈ ਉਹਨਾਂ ਲੀਡਰਾਂ ਨੂੰ ਜਿਨ੍ਹਾਂ ਨੇ ਸੱਤਰ ਸਾਲ ਰਾਜ ਕਰਕੇ ਵੀ ਸਾਡੇ ਸਾਰੇ ਬੱਚਿਆਂ ਨੂੰ ਇਸ ਜੋਗੇ ਨਹੀਂ ਕੀਤਾ ਕਿ ਆਪਣੇ ਸਿਰਾਂ ਤੇ ਛੱਤ ਪਾ ਲੈਣ। ਸੋ ਜਦੋਂ ਦੇ ਆਏ ਆ, ਲੱਗੇ ਹੋਏ ਆ ਵੀ ਸਾਡਾ ਕੋਈ ਵੀ ਪਰਿਵਾਰਕ ਮੈਂਬਰ, ਕਿਉਂਕਿ ਪਰਿਵਾਰ ਹੋ ਤੁਸੀਂ ਸਾਡਾ, ਇਸ ਗੱਲੋਂ ਨਾ ਤਰਸਦਾ ਰਹਿ ਜੇ ਵੀ ਅਸੀਂ ਤਾਂ ਸਾਰੀ ਜ਼ਿੰਦਗੀ ਆਈਂ ਕੱਟ ਲਈ ਬਿਨਾਂ ਘਰਾਂ ਤੋਂ ਤੇ ਬਿਨਾਂ ਸਹੂਲਤਾਂ ਤੋਂ। ਸੋ ਕੁਛ ਤਾਂ ਅਸੀਂ ਆਵਾਸ ਯੋਜਨਾ ਦੇ ਵਿੱਚ ਆਪਣੇ ਕਵਰ ਹੁੰਦੇ, ਤੁਹਾਨੂੰ ਪਤਾ ਹੀ ਹੈ ਵੀ ਜਿਹੜਾ ਡੇਢ ਕੁ ਲੱਖ, ਡੇਢ ਤੋਂ ਉੱਪਰ ਮਿਲਦਾ ਸ਼ਹਿਰ ਦੇ ਵਿੱਚ, ਉਹਦੇ ਵਿੱਚ ਤੁਹਾਨੂੰ ਮਿਲਦੇ ਆ ਪੈਸੇ। ਪਰ ਮੈਂ ਉਹ ਬੰਦੇ ਲੱਭੇ ਸੀ ਵੀ ਜਿਨ੍ਹਾਂ ਨੂੰ ਨਾ ਕੋਈ ਸਕੀਮ ਮਿਲੀ ਤੇ ਨਾ ਹੀ ਉਹਨਾਂ ਦੇ ਕੋਲ ਕੋਈ ਹੋਰ ਸਾਧਨ ਹੈ। ਸੋ ਉਹ ਜਿਹੀਆਂ ਅਰਜ਼ੀਆਂ ਜਦੋਂ ਵੀ ਮੈਂ ਆਈ ਸੀ, ਅਰਜ਼ੀਆਂ ਦੇ ਜਾਂਦੇ ਸੀ। ਸੋ ਉਹਦੇ ਵਿੱਚ ਅਸੀਂ ਤਕਰੀਬਨ ਪਚਾਸੀ ਬੰਦੇ ਇਹੋ ਜਿਹੇ ਸਾਡੇ ਕੋਲ ਆਏ ਸੀ ਜਿਹੜੇ ਕਹਿੰਦੇ ਸੀ ਕਿ ਬਿਨਾਂ ਘਰ ਤੋਂ ਰਹਿ ਰਹੇ ਹਾਂ। ਇੱਕ ਲਿਮਿਟ ਹੁੰਦੀ ਹੈ ਜੋ ਵੀ ਸਾਨੂੰ ਫੰਡ ਮਿਲਦਾ, ਇੱਕ ਕਰੋੜ ਦੀ ਗ੍ਰਾਂਟ ਇੱਕ ਮੰਤਰੀ ਨੂੰ ਮਿਲਦੀ ਹੈ। ਸੋ ਪੰਜਾਹ ਲੱਖ ਤੋਂ ਉੱਪਰ ਮੈਂ ਉਹਨਾਂ ਬੰਦਿਆਂ ਲਈ ਰੱਖਿਆ ਸੀ ਵੀ ਜਿਨ੍ਹਾਂ ਕੋਲ ਘਰ ਹੈ ਨਹੀਂ। ਸੋ ਪੰਜਾਹ ਪੰਜਾਹ ਹਜ਼ਾਰ ਅਸੀਂ ਇੱਕ ਵਾਰੀ ਦੇ ਰਹੇ ਹਾਂ ਹਰ ਇੱਕ ਬੈਨੀਫਿਸ਼ਰੀ ਨੂੰ। ਸੋ ਇਸ ਤੇ ਆਪਾਂ ਖਤਮ ਨਹੀਂ ਕਰਾਂਗੇ, ਕੋਸ਼ਿਸ਼ ਇਹੀ ਰਹੂਗੀ ਕਿ ਹਰ ਗ੍ਰਾਂਟ ਵਿੱਚੋਂ ਮੈਂ ਉਹਨਾਂ ਲੋਕਾਂ ਦੀ ਮਦਦ ਕਰਾਂ ਜਿਹੜੇ ਘਰਾਂ ਤੋਂ ਬਿਨਾਂ ਰਹਿ ਰਹੇ ਨੇ, ਕਿਉਂਕਿ ਇਹ ਮੁੱਢਲੀ ਸਹੂਲਤ ਹੈ ਔਰ ਸ਼ਰਮ ਦੀ ਗੱਲ ਹੈ ਕਿ ਜੇ ਸਰਕਾਰਾਂ ਦੇ ਹੁੰਦਿਆਂ ਹੋਇਆਂ ਵੀ ਸਾਡੇ ਲੋਕ ਇਸ ਤਰ੍ਹਾਂ ਬੇਘਰ ਰਹਿਣ। ਸੋ ਇਹ ਉਹ ਬੈਨੀਫਿਸ਼ਰੀ ਨੇ ਜਿਹੜੇ ਸਾਨੂੰ ਪਿਛਲੇ ਦੋ ਸਾਲਾਂ ਤੋਂ ਅਰਜ਼ੀਆਂ ਦੇ ਰਹੇ ਸੀ, ਅਸੀਂ ਸੰਭਾਲ ਕੇ ਰੱਖੀਆਂ ਹੋਈਆਂ ਸੀ। ਕਈ ਵਾਰੀ ਆਪਾਂ ਨੂੰ ਹੁੰਦਾ ਕਿ ਅਸੀਂ ਦੇ ਆਏ ਜੀ, ਉੱਥੇ ਕਾਗਜ਼ ਸਿੱਟਤਾ ਹੋਣਾ, ਪਤਾ ਨਹੀਂ ਕਿੱਥੇ ਸਿੱਟਤਾ ਹੋਣਾ, ਸਾਰਾ ਰਿਕਾਰਡ ਪਿਆ ਮੇਰੇ ਕੋਲੇ। ਉਹਨਾਂ ਬੱਚਿਆਂ ਦੀਆਂ ਵੀ ਅਰਜ਼ੀਆਂ ਪਈਆਂ ਨੇ ਜਿਹੜੇ ਲਿਖ ਲਿਖ ਕੇ ਜਾਂਦੇ ਆ ਵੀ ਸਾਨੂੰ ਨੌਕਰੀ ਦਿਵਾਓ, ਅਸੀਂ ਆਹ ਕੀਤਾ ਹੋਇਆ। ਜਿਵੇਂ ਜਿਵੇਂ ਸਮਾਂ ਆਏਗਾ, ਅਸੀਂ ਫਾਈਲਾਂ ਫਰੋਲ ਕੇ ਸਾਰਿਆਂ ਨੂੰ ਐਡਜਸਟ ਕਰਾਂਗੇ। ਸਮਾਂ ਜ਼ਰੂਰ ਲੱਗੇਗਾ, ਪਰ ਹਮੇਸ਼ਾ ਤੁਹਾਡੇ ਨਾਲ ਖੜਾਂਗੇ। ਸੋ ਅੱਜ ਦਾ ਦਿਨ ਅਸੀਂ ਉਹਨਾਂ ਘਰਾਂ ਵਾਸਤੇ, ਉਹਨਾਂ ਦੇ ਘਰਾਂ 'ਚ ਪਰਮਾਤਮਾ ਕਰੇ ਖੁਸ਼ੀ ਆਵੇ, ਸੋ ਉਹਨਾਂ ਨੂੰ ਪੰਜਾਹ ਪੰਜਾਹ ਹਜ਼ਾਰ ਦੇ ਚੈੱਕ ਦੇਵਾਂਗੇ। ਉਹਦੇ ਸੰਬੰਧੀ ਕੁਝ ਨਿਯਮ ਹੁੰਦੇ ਆ ਵੀ ਆਪਾਂ ਕਿਵੇਂ ਪੈਸੇ ਖਰਚਣੇ ਨੇ, ਤੁਹਾਨੂੰ ਈਓ ਸਾਹਿਬ ਸਮਝਾ ਦੇਣਗੇ। ਸੋ ਇੱਕ ਵਾਰੀ
ਉਹ ਤੁਹਾਨੂੰ ਕਮਰਾ ਮਕਾਨ ਬਣਾਉਣ ਵਾਸਤੇ ਦਿੱਤੇ ਆ, ਠੀਕ ਹੈ। ਤੁਸੀਂ ਕੀ ਕਰਨਾ ਹੈ, ਜਿਹੜੀ ਤੁਹਾਡੇ ਹੁਣ ਆਲਰੇਡੀ ਝੁੱਗੀ ਹੈ ਜਾਂ ਝੌਂਪੜੀ ਹੈ, ਇੱਕ ਫੋਟੋ ਦੇ ਦਿਓ ਉਹ ਸਾਨੂੰ ਜਿਹੜੀ ਹੁਣ ਹੈਗੀ ਹੈ। ਉਸ ਤੋਂ ਬਾਅਦ ਇਹ ਪੈਸੇ ਖਰਚ ਕੇ ਉਹਦੀ ਫੋਟੋ ਜਮ੍ਹਾਂ ਕਰਾ ਦਿਓ, ਸਾਡੇ ਕੋਲ ਦੇ ਦਿਓ, ਤੇ ਤੁਹਾਨੂੰ ਉਸ ਤੋਂ ਬਾਅਦ ਓਨੇ ਹੀ ਪੈਸੇ ਹੋਰ ਮਿਲ ਜਾਣਗੇ ਜੇ ਤੁਹਾਡਾ ਕਮਰਾ ਅਧੂਰਾ ਰਹਿ ਜਾਊਗਾ। ਤਾਂ ਇਹ ਜਿ- ਜਿਹੜੇ ਕੰਮ ਵਾਸਤੇ ਆਪਾਂ ਨੂੰ ਮਿਲੇ ਆ, ਆਪਾਂ ਉਸੇ ਕੰਮ ਵਾਸਤੇ ਖਰਚ ਕਰਨੇ ਆ, ਕਿਤੇ ਹੋਰ ਨਹੀਂ ਲਾਉਣੇਗੇ। ਜੋ ਸੀਮੈਂਟ, ਇੱਟਾਂ, ਰੇਤਾ ਲੈਣਾ, ਉਹਦਾ ਤੁਸੀਂ ਬਿੱਲ ਲੈ ਲਿਓ, ਬਿੱਲ ਲੈ ਕੇ ਸਾਨੂੰ ਨਾਲ ਦੇ ਦਿਓ, ਤੇ ਤਾਂ ਕਿ ਤੁਹਾਡਾ ਤੁਹਾਡਾ ਮਕਾਨ ਹੈ ਪੂਰਾ ਕੰਪਲੀਟ ਤੁਹਾਡੇ ਰਹਿਣ ਵਾਸਤੇ ਬਣ ਜੇ। ਸਮਝ ਗਏ ਨਾ?
ਸਮਝ ਲੱਗ ਗਈ ਸਾਰਿਆਂ ਨੂੰ?
ਈਓ ਸਾਹਿਬ ਬਰੀਫ ਕਰ ਦਿਓ, ਫੋਟੋ ਕਿੱਥੇ ਜਮ੍ਹਾਂ ਕਰਾਈ, ਕਹਿੰਦੇ ਫੋਟੋ।